ਸ਼੍ਰੀ ਨੈਣਾ ਦੇਵੀ ਸੇਵਾ ਸੰਮਤੀ ਦਫ਼ਤਰ, ਬਾਲੂ ਰਾਮ ਧਰਮਸ਼ਾਲਾ, ਮੰਡੀ ਗੋਬਿੰਦਗੜ੍ਹ ਤੋਂ ਅਠਵੰਜਵਾਂ ਵਿਸ਼ਾਲ ਭੰਡਾਰੇ ਦੇ ਰਾਸ਼ਨ ਦੇ ਦੋ ਟਰੱਕਾਂ ਨੂੰ ਗੁਰਕੀਰਤ ਸਿੰਘ ਕੋਟਲੀ, ਸਾਬਕਾ ਕੈਬਨਿਟ ਮੰਤਰੀ ਵੱਲੋਂ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਹਰਪ੍ਰੀਤ ਸਿੰਘ ਪ੍ਰਿੰਸ, ਰੋਹਿਤ ਸੈਕੀ, ਬਲਵਿੰਦਰ ਸ਼ਰਮਾ, ਭੁਪਿੰਦਰਪਾਲ, ਵਿਨੇ ਸ਼ਰਮਾ, ਸਤੀਸ਼ ਗੌਤਮ, ਰਵੀ ਭਾਰਤੀ, ਰਾਜੀਵ ਵਰਮਾ, ਬਲਵਿੰਦਰ ਵਰਮਾ, ਕਮਲਜੀਤ, ਵਰੁਣ ਅਗਰਵਾਲ ਅਤੇ ਸਮੂਹ ਸੇਵਾਦਾਰ ਹਾਜ਼ਰ ਸਨ। ਰਿਪੋਰਟ Jan Kalyan TV, ਪੱਤਰਕਾਰ ਨੰਦ ਲਾਲ।
ਮਾਤਾ ਦੀ। ਸਾਉਣ ਦਾ ਮਹੀਨਾ ਚੱਲ ਰਿਹਾ ਹੈ ਤੇ ਸਾਰਿਆਂ ਨੂੰ ਇਸ ਸਾਉਣ ਦੇ ਮਹੀਨੇ ਵਿੱਚ ਜੈ ਮਾਤਾ ਦੀ। ਤੇ ਅੱਜ ਸਾਡੇ ਵਿੱਚ ਸਾਡੇ ਸਾਬਕਾ ਮਿਨਿਸਟਰ ਗੁਰਕੀਰਤ ਜੀ ਵੀ ਆਏ ਨੇ, ਸਾਡੇ ਜੈਂਕੀ ਜੀ ਖੜੇ ਨੇ ਤੇ ਨੈਣਾ ਦੇਵੀ ਸਮਿਤੀ ਦੇ ਪ੍ਰਧਾਨ ਬਲਵਿੰਦਰ ਸ਼ਰਮਾ ਵੀ ਖੜੇ ਨੇ, ਹੋਰ ਸਾਰੇ ਅਹੁਦੇਦਾਰਾਂ ਦਾ ਬਹੁਤ ਹੀ ਵੱਡਾ ਯੋਗਦਾਨ ਹੈ। ਦੋ ਟਰੱਕ ਅੱਜ ਭੇਜ ਰਹੇ ਨੇ ਤੇ ਸਾਨੂੰ ਗੱਡੀ ਵੱਡੀ ਗੱਲ ਹੈ ਵੀ ਅਠਵੰਜਵਾਂ ਅਠਵੰਜਾ ਸਾਲ ਹੋ ਗਏ ਇਹਨਾਂ ਨੂੰ ਇਹ ਕੰਮ ਕਰਦਿਆਂ ਨੂੰ, ਇਸ ਤੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ। ਤੇ ਮਾਂ ਨੈ- ਨੈਣਾ ਦੇਵੀ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਮੈਂ ਅਰਦਾਸ ਕਰਦਾ ਮਾਂ ਨੈਣਾ ਦੇਵੀ ਦੇ ਚਰਨਾਂ ਵਿੱਚ ਕਿ ਸਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਤੰਦਰੁਸਤੀ ਬਖਸ਼ੇ, ਸਾਡੇ ਸ਼ਹਿਰ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਕਾਰੋਬਾਰ 'ਚ ਵਾਧਾ ਦੇਵੇ। ਜੈ ਮਾਤਾ ਦੀ।
ਹਾਂਜੀ ਸਰ, ਅੱਜ ਜਿਹੜਾ ਟਰੱਕ ਰਵਾਨਾ ਕਰੇ ਗਏ ਨੇ, ਗੋਬਿੰਦਗੜ੍ਹ ਤੋਂ ਕਰੇ ਗਏ ਨੇ, ਕਿਵੇਂ ਦੇਖਦੇ ਹੋ ਇਸ ਪ੍ਰੋਗਰਾਮ ਨੂੰ?
ਮੰਡੀ ਗੋਬਿੰਦਗੜ੍ਹ ਦੇ ਸਮੂਹ ਸਹਿਯੋਗੀਆਂ ਵੱਲੋਂ ਦੋ ਰਾਸ਼ਨ ਦੇ ਜਿਹੜੇ ਟਰੱਕ ਨੇ ਪੂਰੇ ਭਰ ਕੇ ਉਹ ਮਾਂ ਮਾਹੀ ਦੇ ਜਿਹੜੇ ਦਰਬਾਰ ਦੇ ਵਿੱਚ ਭੇਜੇ ਜਾ ਰਹੇ ਨੇ ਨੈਣਾ ਦੇਵੀ ਜੀ ਦੇ। ਔਰ ਉੱਥੇ ਕਿਉਂਕਿ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ ਪਹੁੰਚਦੀਆਂ ਨੇ, ਸਾਵਣ ਦਾ ਮਹੀਨਾ, ਸੋ ਇਸ ਕਰਕੇ ਇਹ ਹਮੇਸ਼ਾ ਹਰ ਸਾਲ ਹੀ ਬਹੁਤ ਵੱਡਾ ਇਹ ਕੰਮ ਜਿਹੜਾ ਉਹ ਕਰਦੇ ਨੇ। ਔਰ ਇਹਦੇ ਨਾਲ ਕਿਉਂਕਿ ਮਾਂ ਦੇ ਦਰਬਾਰ ਵਿੱਚ ਨਾ ਤਾਂ ਰਾਸ਼ਨ ਦੀ ਕੋਈ ਥੋੜ ਹੈ, ਨਾ ਸੇਵਾ ਦੀ, ਨਾ ਸੇਵਾ ਸੇਵਾਦਾਰਾਂ ਦੀ ਕੋਈ ਥੋੜ ਹੈ, ਪਰ ਫੇਰ ਵੀ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਸੰਗਤਾਂ ਦੀ ਸਹੂਲਤ ਦੇ ਲਈ ਇਹ ਸਾਰੇ ਕਾਰਜ ਜਿਹੜੇ ਕੀਤੇ ਜਾਂਦੇ ਨੇ। ਸੋ ਅੱਜ ਮੈਂ ਸਾਰੇ ਆਪਣੇ ਸਾਥੀਆਂ ਨੂੰ ਮੁਬਾਰਕਬਾਦ ਦਿੰਦਾ ਔਰ ਆਪਣੇ ਆਪ ਨੂੰ ਵੀ ਖੁਸ਼ਕਿਸਮਤ ਸਮਝ ਰਿਹਾ ਕਿ ਅੱਜ ਇੱਕ ਚੰਗੇ ਕੰਮ ਵਿੱਚ ਅਸੀਂ ਵੀ ਇੱਥੇ ਪਹੁੰਚ ਕੇ ਇਹਨਾਂ ਦੇ ਨਾਲ ਜਿਹੜਾ ਵਾ ਉਹ ਮੋਢੇ ਨਾਲ ਮੋਢਾ ਲਾਇਆ ਹੈਗਾ। ਸੋ ਇਹਨਾਂ ਨੂੰ ਪ੍ਰਮਾਤਮਾ ਔਰ ਮਹਾਮਾਈ ਹਮੇਸ਼ਾ ਸੁਮੱਤ ਬਖਸ਼ੇ, ਇਹਨਾਂ ਨੂੰ ਆਸ਼ੀਰਵਾਦ ਦੇਣ, ਇਹਨਾਂ ਦੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇ ਔਰ ਇਸੇ ਤਰ੍ਹਾਂ ਇਹ ਮਹਾਮਾਈ ਦੇ ਦਰਬਾਰ ਵਿੱਚ ਆਪਣਾ ਜੋ ਦਸਾਂ ਨੌਹਾਂ ਦੀ ਜੋ ਕਿਰਤ ਹੈ ਉਸ ਦਾ ਯੋਗਦਾਨ ਹਮੇਸ਼ਾ ਪਾਉਂਦੇ ਰਹਿਣ। ਜੈ ਮਾਤਾ ਦੀ।
ਨੈਣਾ ਦੇਵੀ ਸੇਵਾ ਸਮਿਤੀ ਦਾ ਅਠਵੰਜਾ ਭੰਡਾਰਾ ਮਾਂ ਨੈ- ਨੈਣਾ ਦੇਵੀ ਦੇ ਚਰਨਾਂ 'ਚ ਜਾ ਰਿਹਾ ਹੈ ਜੀ, ਜਿਸ ਵਿੱਚ ਹਰ ਸਾਲ ਅਸੀਂ ਦੋ ਟਰੱਕ ਲੈ ਕੇ ਜਾਂਦੇ ਹਾਂ। ਤਾਂ ਉੱਥੇ ਸ਼ਰਧਾਲੂਆਂ ਨੂੰ ਪੂਰੇ ਰਹਿਣ ਦਾ, ਖਾਣ ਪੀਣ ਦਾ ਪ੍ਰਬੰਧ ਕੀਤਾ ਜਾਂਦਾ ਜੀ। ਤੇ ਸਾਡੇ ਮਾਂ ਮਨਸਾ ਦੇਵੀ ਨਿਸ਼ਕਾਮ ਸੇਵਾ ਟਰੱਸਟ ਵੱਲੋਂ ਪੰਚਕੂਲਾ ਵੱਲੋਂ ਵਲੰਟੀਅਰ ਸੇਵਾ ਕੀਤੀ ਜਾਂਦੀ ਹੈ। ਇਸ ਵਾਰ ਸਾਡੇ ਕੋਲੋਂ ਬਾਹਰੋਂ ਫੋਰਨ ਤੋਂ ਵੀ ਡੋਨੇਸ਼ਨ ਦਿੱਤੀ, ਜਿਵੇਂ ਇਟਲੀ ਤੋਂ ਦਿੱਤੀ। ਸਾਡੇ ਸ਼ਰਧਾਲੂਆਂ ਨੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਸ਼ੁਕਰੀਆ, ਸ਼ਹਿਰ ਵਾਸੀਆਂ ਦਾ ਸ਼ੁਕਰ ਪਿਆ ਜੋ ਸਾਨੂੰ ਹਰ ਵਾਰੀ ਪੂਰੇ ਸਹਿਯੋਗ ਨਾਲ ਸਾਡੀ ਸੰਸਥਾ ਦੇ ਕਰਦੀ ਹੈ। ਜੈ ਮਾਤਾ ਦੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.